ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੌਨਡੀਅਰ 5210 ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਅਤੇ ਕਿੱਥੇ ਟਰੈਕਟਰ ਖੜ੍ਹਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। ਜੌਨਡੀਅਰ 5210 ਟਰੈਕਟਰ ਹੈਗਾ, 2021 ਮਾਡਲ ਆ ਤੇ 7,25,000 ਇਹਦਾ ਰੇਟ ਰੱਖਿਆ ਗਿਆ। ਤੇ ਬਾਕੀ ਦੋਸਤੋ, ਇਹਦਾ ਰੇਟ ਜਿਹੜਾ ਇਹ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਤੇ ਬਾਕੀ ਤੁਸੀਂ ਵੀਡੀਓ ਵਿੱਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ। ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ, ਛਤਰੀ ਲੱਗੀ ਹੋਈ ਹੈਗੀ ਤੇ ਬਹੁਤ ਹੀ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈਗਾ, ਸਾਰਾ ਓਰੀਜਨਲ ਟਰੈਕਟਰ। ਦੋਸਤੋ, ਟਾਇਰਾਂ ਦੀ ਗੱਲ ਕਰੀਏ ਤਾਂ ਜੇਕੇ ਦੇ ਟਾਇਰ ਹੈਗੇ ਤੇ 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਚਾਰੇ ਟਾਇਰ ਤੁਹਾਨੂੰ ਵਧੀਆ ਨਵੇਂ ਮਿਲਣਗੇ। 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ। ਤੇ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਛਤਰੀ ਲੱਗੀ ਹੋਈ ਹੈਗੀ, ਪੰਜਾਬ ਨੰਬਰ ਟਰੈਕਟਰ ਹੈਗਾ। ਤੇ ਬਾਕੀ ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ 'ਚ, ਬੈਕ ਸਾਈਡ ਤੋਂ ਤੁਹਾਨੂੰ ਟਰੈਕਟਰ ਦਿਖਾ ਸਕਦੇ ਆ। ਬਹੁਤ ਹੀ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ, ਜੇਕੇ ਦੇ ਟਾਇਰ ਆ, ਟਾਇਰ ਬਿਲਕੁਲ ਸਾਫ਼ ਪਿਆ ਦੋਸਤੋ ਤੇ ਰਿਮ ਰੂਮ ਬਿਲਕੁਲ ਸਾਫ਼ ਪਿਆ ਹੈਗਾ, ਦੇਖ ਸਕਦੇ ਹੋ। ਤੇ ਬਾਕੀ ਤਿੰਨ ਸਿਲੰਡਰ ਆ ਦੋਸਤੋ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ ਤੇ ਬਹੁਤ ਹੀ ਘੱਟ ਚੱਲਿਆ ਹੋਇਆ tractor, power steering, dual clutch tractor ਆ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਆਪਾਂ ਵੀਡੀਓ ਡਿਸਕ੍ਰਿਪਸ਼ਨ ਵਿੱਚ ਬਾਈ ਦਾ ਨੰਬਰ ਪਾ ਦਾਂਗੇ। ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਇਹ ਟਰੈਕਟਰ ਤੁਹਾਨੂੰ ਬਰਨਾਲੇ ਏਰੀਏ ਦੇ ਵਿੱਚ ਟਰੈਕਟਰ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਦੋਸਤੋ।